ਇੱਕ ਦੋ ਦਿਨਾਂ ਤੋਂ ਹੀ ਗੱਲਬਾਤ, ਪਹਿਲਾਂ ਨਵਜੋਤ ਕੌਰ ਸਿੱਧੂ ਜੀ ਥੋੜ੍ਹੇ ਐਕਟਿਵ ਹੋਏ, ਫਿਰ ਨਵਜੋਤ ਸਿੰਘ ਸਿੱਧੂ ਜੀ ਐਕਟਿਵ ਹੋਏ ਤੇ ਹੁਣ ਦੋਨੋਂ ਐਕਟਿਵ ਨੇ ਆਪਾਂ ਕਹਿ ਲਈਏ ਤਾਂ ਉਹਨਾਂ ਦੇ ਕਰਕੇ ਬੀਬੀ ਜੀ ਐਕਟਿਵ ਨੇ।
ਹੂੰ
ਤੇ ਜਿਸ ਤਰ੍ਹਾਂ ਉਹ ਬਿਆਨ ਦੇ ਰਹੇ ਨੇ, ਪਹਿਲੀ ਗੱਲ ਤੇ ਉਹਨਾਂ ਨੇ ਕਹੀ ਕਿ ਭਾਈ ਪਾਰਟੀ ਭਾਵੇਂ ਸੀਟ ਦੇਵੇ ਨਾ ਦੇਵੇ, ਹਮ ਤੋਂ ਲੜेंगे। ਇੱਕ ਤੇ ਇਹੋ ਹੀ ਗੱਲ ਵੱਖਰੀ ਹੋ ਗਈ, ਤੇ ਦੂਜਾ ਜਿਹੜਾ ਉਹ ਅਕਾਲੀ ਦਲ ਤੇ ਮਜੀਠੀਆ ਟੀਮ ਦੀ ਗੱਲ ਕਰ ਰਿਹਾ, ਉਹਦੇ ਬਾਰੇ ਮਾੜਾ ਜਿਹਾ ਦੱਸਿਓ ਕਿੱਧਰ ਨੂੰ ਇਸ਼ਾਰੇ ਕਰ ਰਹੇ ਨੇ।
ਵੇਖੋ, ਬੜਾ ਇਹ ਜਿਹੜਾ ਨਾ ਅਗਾਊਂ ਆਪਾਂ ਡਿਸਕਸ ਕੀਤਾ ਹੋਇਆ ਤੱਥ ਚਰਚਾ 'ਚ ਅੱਜ ਆਇਆ।
ਜੀ ਹੂੰ
ਤੁਹਾਨੂੰ ਯਾਦ ਹੋਣਾ ਕਿ ਆਪਾਂ ਵਾਰ-ਵਾਰ ਕਹਿ ਰਹੇ ਸੀਗੇ ਕਿ ਅੰਮ੍ਰਿਤਸਰ ਈਸਟ ਦੇ ਵਿੱਚ, ਮੈਂ ਫੇਰ ਲੈ ਚੱਲਦਾ ਤੁਹਾਨੂੰ ਵਾਪਸ ਇੱਕ ਵਾਰੀ ਫਿਰ ਰੈਪੀਟੀਸ਼ਨ ਦੇ ਦੌਰ 'ਚ, ਕਿ ਇਹੀ ਹੁੰਦਾ ਜਦੋਂ ਤੁਸੀਂ ਰਾਜਨੀਤੀ 'ਚ ਕੀ ਹੈ ਸਰ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਆ ਜਿਹੜੇ ਸਿੰਗਰ ਹੈ ਜਾਂ ਨੇਤਾ ਹੈ, ਇਹ ਆਪਣੇ ਨਾਲ ਇੱਕ ਪੀਆਰ ਟੀਮ ਹਾਇਰ ਕਰਕੇ ਰੱਖਦੇ ਨੇ।
ਹੂੰ ਹੂੰ
ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਹੋਵੇ, ਬਹੁਤ ਵੱਡਾ ਖਰਚਾ ਕੀਤਾ ਜਾਂਦਾ ਹੈ।
ਜੀ।
ਉਹਦਾ ਕਾਰਨ ਕੀ ਹੈ ਕਿ ਅੱਜ ਹੈ ਯੁੱਗ ਸੋਸ਼ਲ ਮੀਡੀਆ ਦਾ।
ਹੂੰ
ਸੋਸ਼ਲ ਮੀਡੀਆ ਤੇ ਜ਼ੈਨ ਜ਼ੀ ਜਿਹਨੂੰ ਕਹਿ ਦਿੰਦੇ ਆਪਾਂ, ਯੰਗ ਬੱਚੇ ਜਿਹੜੇ ਪਹਿਲੀ ਵਾਰੀ ਦੂਜੀ ਵਾਰੀ ਵੋਟ ਕਰਦੇ ਆ ਤੇ ਜਿਨ੍ਹਾਂ ਦੀ ਗਿਣਤੀ ਬਹੁਤ ਇਫੈਕਟਿਵ ਰਹਿੰਦੀ ਹੈ ਹਮੇਸ਼ਾ,
ਹੂੰ ਜੀ,
ਉਹ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ
ਹੂੰ
ਕਈ ਵਾਰ ਆਪਣਾ ਸਿਆਸੀ ਮਤ ਤੈਅ ਕਰਦੇ ਆ।
ਬਿਲਕੁਲ।
ਇਸੇ ਕਰਕੇ ਪੀਆਰ ਟੀਮ, ਜਿੰਨੀ ਤੁਹਾਡੇ ਕੋਲ ਸੋਲਿਡ ਪੀਆਰ ਟੀਮ ਹੈ ਜਾਂ ਤੁਹਾਡੇ ਕੋਲ ਰਣਨੀਤਿਕ ਪੀਆਰ ਟੀਮ ਹੈ, ਇੱਕ ਪੀਆਰ ਟੀਮ ਹੁੰਦੀ ਹੈ ਉਹ ਜਿਵੇਂ ਹੁਣ ਮੈਂ ਲੈ ਲਿਆ, ਉਹ ਡੰਡਾ ਜਿਹਾ ਲੈ ਲੈਂਦੇ ਨੇ, ਸਕੰਜਾ ਜਿਹਾ, ਇੱਧਰ ਇੱਥੇ ਕੌਫੀ ਪੀ ਰਿਹਾ, ਇੱਥੇ ਚਾਹ ਪੀ ਰਿਹਾ।
ਹੂੰ ਜੀ,
ਇੱਥੇ ਵੀ ਇੱਕ ਮੈਂ ਮੁੰਡਾ ਦੇਖਦਾ ਹੁੰਦਾ, ਉਹ ਬਿਲਕੁਲ ਮੁੱਖ ਮੰਤਰੀ ਦੇ ਤਰ੍ਹਾਂ ਹੀ ਹੁੰਦਾ, ਦੋ ਉਹਦੇ ਨਾਲ ਬਾਊਂਸਰ ਹੁੰਦੇ ਨੇ ਤੇ ਮਤਲਬ ਕਿ ਇੱਦਾਂ ਵਿਚਰਦਾ ਹੈ।
ਹੂੰ ਜੀ, ਹੂੰ
ਸ਼ੌਕ ਹੈ, ਅਲੱਗ-ਅਲੱਗ ਫੀਲਿੰਗ ਹੁੰਦੀ ਹੈ ਬੰਦੇ ਦੀ। ਤਾਂ ਗੱਲ ਇਹ ਆ ਕਿ ਉੱਦਾਂ ਹੀ ਮਤਲਬ ਕਿ ਇੱਕ ਤੇ ਉਹ ਡੰਡਾ ਜਿਹਾ ਲੈ ਕੇ ਆਪਾਂ ਰੀਲਾਂ ਬਣਾਈ ਜਾਂਦੇ ਹਾਂ, ਇੱਕ ਹੁੰਦੀ ਹੈ ਰਣਨੀਤੀ।
ਹੂੰ
ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਗਿੱਦੜਬਾਹਾ ਇਲੈਕਸ਼ਨ ਦੇ ਵਿੱਚ ਇੱਕ ਫੋਟੋ ਨੇ ਸਾਰੀ ਕਹਾਣੀ ਬਦਲੀ ਸੀਗੀ ਜ਼ਿਮਨੀ ਚੋਣ ਦੇ ਵਿੱਚ ਸੋਸ਼ਲ ਮੀਡੀਆ ਦੀ।
ਹੂੰ ਜੀ।
ਸਰਬਜੀਤ ਸਿੰਘ ਖਾਲਸਾ ਦੀ ਇੱਕ ਵੀਡੀਓ ਨੇ ਕਹਾਣੀ ਬਦਲ ਦਿੱਤੀ ਸੀ, ਤਕਦੀਰ ਹੀ ਬਦਲ ਦਿੱਤੀ ਸੀਗੀ।
ਹੂੰ ਬਿਲਕੁਲ।
ਠੀਕ ਹੈ ਨਾ ਜੀ, ਟਿਕੈਤ ਸਾਹਿਬ ਦੀ।
ਟਿਕੈਤ ਸਾਹਿਬ ਦੀ ਵੀ ਇੱਕ ਫੋਟੋ ਹੀ ਆਈ ਸੀ।
ਤਾਂ ਮਤਲਬ ਇਹ ਹੈ ਕਿ ਇੱਕ ਰਣਨੀਤਿਕ ਪੀਆਰ ਟੀਮ ਵੀ ਹੁੰਦੀ ਹੈ ਜਿਹਦੇ ਜਿਹਦੇ ਕੋਲ ਪੋਲੀਟੀਕਲ ਵਿਜ਼ਨ ਹੁੰਦਾ ਹੈ ਕਿ ਕਿਵੇਂ ਪ੍ਰਭਾਵਿਤ ਕਰਨਾ ਹੈ।
ਹੂੰ ਜੀ
ਸੋ ਅੱਜ ਕੱਲ੍ਹ ਕੀ ਹੈ ਕਿ ਤੁਹਾਨੂੰ ਲਾਈਮਲਾਈਟ 'ਚ ਰਹਿਣਾ ਪੈਂਦਾ ਹੈ, ਸੋਸ਼ਲ ਮੀਡੀਆ ਤੇ ਦਿਖਣਾ ਪੈਂਦਾ ਹੈ।
ਹੂੰ
ਤੇ ਜੇ ਤੁਸੀਂ ਇਸ ਦੌਰ ਦੇ ਵਿੱਚ ਰਾਜਨੀਤਿਕ ਤੌਰ ਤੇ ਸਰਗਰਮ ਰਾਜਨੀਤੀ ਚੋਂ ਲਾਂਭੇ ਹੋ ਗਏ, ਉਹਦੇ ਦੋ ਨੁਕਸਾਨ ਹੈ ਕਿ ਇੱਕ ਤੇ ਤੁਸੀਂ ਦਿਖ ਨਹੀਂ ਰਹੇ ਉਸ ਨੌਜਵਾਨ ਪੀੜ੍ਹੀ ਨੂੰ, ਦੂਸਰਾ ਕਿ ਤੁਹਾਡੇ ਜਿਹੜੇ ਰਾਜਨੀਤਿਕ ਅਦਾਵਤ ਰੱਖਣ ਵਾਲੇ ਬੰਦੇ ਨੇ, ਪੰਜਾਬੀ ਚ ਕਹਿ ਲਓ ਕਿ ਸ਼ਰੀਕੇ ਵਾਲੇ ਬੰਦੇ ਨੇ, ਜਿਨ੍ਹਾਂ ਦੇ ਨਾਲ ਖੜਕਾ ਦੜਕਾ ਚੱਲਦਾ ਹੈ, ਖੜਕਾ ਦੜਕਾ ਹੋ ਜੂ ਨੀ ਤੇਰੇ ਪਿੱਛੇ ਖੜਕਾ ਦੜਕਾ ਹੋ ਜੂ।
ਜੀ। ਹੂੰ ਜੀ, ਹਾਂ
ਤਾਂ ਖੜਕਾ ਦੜਕਾ ਕਿਹਦੇ ਪਿੱਛੇ ਹੁੰਦਾ ਹੈ? ਰਾਜਨੀਤੀ ਪਿੱਛੇ।
ਜੀ।
ਤਾਂ ਸਰ ਉਹ ਰਾਜਨੀਤੀ ਜਦੋਂ ਤੁਸੀਂ ਇੱਕ ਵਾਰੀ ਪਿੱਛੇ ਗਏ, ਉਹ ਰਾਜਨੀਤੀ ਤੁਹਾਡੇ ਜੜ੍ਹਾਂ ਦੇ ਵਿੱਚ ਤੇਜ਼ਾਬ ਪਾਉਣਾ ਸ਼ੁਰੂ ਕਰ ਦਿੰਦੀ ਹੈ।
ਹੂੰ ਦੂਸਰਾ ਪਾਸਾ ਅੱਗੇ ਆਉਣਾ ਸ਼ੁਰੂ ਹੋ ਜਾਂਦਾ ਫਿਰ।
ਤੁਸੀਂ ਮੈਂ ਉਦੋਂ ਵੀ ਤੁਹਾਨੂੰ ਕੱਲੀ ਕੱਲੀ ਫੈਮਿਲੀ ਦੱਸੀ ਸੀ ਜੋ ਸਿੱਧੂ ਵਾਸਤੇ ਤੁਰੇ, ਤੇ ਬਾਅਦ ਦੇ ਵਿੱਚ ਉਹਨਾਂ ਫੈਮਲੀਜ਼ ਦਾ ਅੱਜ ਕੋਈ ਭਵਿੱਖ ਨਹੀਂ ਹੈਗਾ ਕਾਂਗਰਸ ਦੇ ਵਿੱਚ।
ਹੂੰ। ਜੀ।
ਅੱਜ ਉਹਨਾਂ ਦੀ ਬਹੁਤੀ ਕੋਈ ਪੁੱਛਗਿੱਛ ਨਹੀਂ, ਉਲਟਾ ਉਹਨਾਂ ਦੇ ਇਲਾਕਿਆਂ 'ਚ ਉਹਨਾਂ ਦੇ ਮੁਕਾਬਲੇਬਾਜ਼ ਉਤਾਂਹ ਚੱਕ ਦਿੱਤੇ। ਇਹੀ ਰਾਜਨੀਤੀ ਹੁੰਦੀ ਹੈ ਸਰ।
ਜੀ।
ਤੁਸੀਂ ਰਾਜਨੀਤੀ 'ਚ ਵੜ ਜਾਓਗੇ ਤਾਂ ਤੁਸੀਂ ਵੀ ਇਦਾਂ ਹੀ ਕਰੋਗੇ ਸਰ, ਨਹੀਂ ਤਾਂ ਪਿੱਛੇ ਲੱਗੇ ਰਹੋ ਲਾਈਨ 'ਚ ਸਰ, ਖੜੇ ਰਹੋ ਪਿੱਛੇ।
ਉਹ ਸਿੱਖਣਾ ਵੀ ਜ਼ਰੂਰੀ ਹੈ ਤੇ ਸਿੱਖ ਵੀ ਜ਼ਰੂਰੀ। ਹੂੰ। ਜੀ।
ਆਮ ਆਦਮੀ ਪਾਰਟੀ 'ਚ ਕੌਣ ਆਏ ਸਰ, ਤੁਹਾਨੂੰ ਤੁਹਾਨੂੰ ਪਤਾ? ਇਹ ਉਹ ਨੇਤਾ ਸੀਗੇ, ਇਹ ਉਹ ਨੇਤਾ ਸੀ, ਜ਼ਿਆਦਾਤਰ ਤਾਂ ਕਾਂਗਰਸ ਅਕਾਲੀ ਸੀ।
ਹੂੰ।
ਇਹ ਉਹ ਨੇਤਾ ਸੀ ਜਿਹੜੇ ਤੀਜੀ ਚੌਥੀ ਕਤਾਰ 'ਚ ਖਲੋਤੇ ਸੀ, ਜਿਨ੍ਹਾਂ ਨੂੰ ਪਤਾ ਸੀ ਤਾਂ ਜ਼ਿੰਦਗੀ ਸਾਡੀ ਵਾਰੀ ਨਹੀਂ ਆਉਣੀ, ਨਾ ਅਕਾਲੀਆਂ ਚ ਆਵੇ ਨਾ ਕਾਂਗਰਸੀਆਂ ਚ ਆਵੇ।
ਹਾਂ, ਬਿਲਕੁਲ ਬਿਲਕੁਲ, ਉਧਰ ਆਉਂਦੇ ਹੀ ਮੌਕਾ ਮਿਲ ਗਿਆ ਅੱਗੇ। ਹੂੰ।
ਭਾਜਪਾ ਤਾਂ ਉਦੋਂ ਹੈ ਨਹੀਂ ਸੀ ਕਿ ਤੁਹਾਨੂੰ ਪਤਾ ਹੀ ਇੰਨੀ ਜ਼ਿਆਦਾ ਤਕੜੀ ਲੜਾਈ ਦੇ ਵਿੱਚ।
ਜੀ।
ਤਾਂ ਗੱਲ ਇਹ ਆ ਜਨਾਬ ਕਿ ਇਹੀ ਹਾਲ ਹੁੰਦਾ ਹੈ ਕਿ ਤੁਸੀਂ ਜਦੋਂ ਥੋੜਾ ਜਿਹਾ ਢਿੱਲ ਮੱਠ ਵਾਲਾ ਰਵੱਈਆ ਅਖਤਿਆਰ ਕਰਦੇ ਹੋ, ਅਗਲਾ ਚੜੋ ਖਤੀ ਕਰ ਜਾਂਦਾ ਹੈ।
ਜੀ।
ਉਹਨਾਂ ਨੇ ਯਾਨੀ ਜਿਹੜੇ ਧੜੇ ਕਹਿ ਲਓ ਨਵਜੋਤ ਸਿੰਘ ਸਿੱਧੂ ਦੇ ਮੁਕਾਬਲੇ 'ਚ ਖਲੋਤੇ ਸਨ, ਤਾਂ ਭਾਈ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਬਹੁਤ ਖਾਸਮ ਖਾਸ, ਔਰ ਮੈਂ ਇੱਕ ਹੋਰ ਮਿਸਾਲ ਦਿੰਦਾ, ਮੇਰੀ ਪਿਛਲੇ ਦਿਨ ਇੱਕ ਲੰਮੀ ਚੌੜੀ ਗੱਲਬਾਤ ਇਹਨਾਂ ਦੇ ਖਾਸਮ ਖਾਸ ਬੰਦੇ ਨਾਲ ਹੋਈ ਜੋ ਇਹਨਾਂ ਦੀ ਟੀਮ 'ਚ ਰਹਿ ਚੁੱਕੇ ਆ।
ਹੂੰ। ਹੂੰ।
ਮੈਂ ਨਾਮ ਨਹੀਂ ਲਵਾਂਗਾ, ਸ਼ਹਿਰ ਵੀ ਰਿਵੀਲ ਨਹੀਂ ਕਰਾਂਗਾ, ਕਈ ਵਾਰ ਕੁਝ ਗੱਲਾਂ ਟਰਸਟ ਜਾਂ ਵਿਚਾਰ ਤੇ ਆਧਾਰ ਤੇ ਹੁੰਦੀ ਹੈ।
ਜੀ। ਹਾਂ, ਸਮਝ ਵੀ ਲੋਕ ਵੀ ਸਮਝ ਜਾਂਦੇ ਕਈ ਵਾਰੀ ਗੱਲਬਾਤ ਤੋਂ।
ਜੀ ਹਾਂ, ਤਾਂ ਉਸ ਬੰਦੇ ਦਾ ਮਤਲਬ ਕਿ ਟੁੱਟ ਕੇ ਰਾਜਾ ਵੜਿੰਗ ਦੇ ਖੇਮੇ ਚ ਆਉਣਾ, ਮੈਂ ਹੈਰਾਨ ਸੀਗਾ।
ਹੂੰ।
ਫਿਰ ਉਹਨਾਂ ਨੇ ਜੋ ਗੱਲਾਂ ਦੱਸੀਆਂ ਆਪਣਾ ਪਰਸਨਲ ਤੇ, ਤਾਂ ਤੁਸੀਂ ਜਦੋਂ ਲੀਡ ਛੱਡੋਗੇ ਢਿੱਲੀ ਤਾਂ ਤੁਹਾਡੇ ਜਿਹੜੇ ਖਾਸਮ ਖਾਸ ਬੰਦੇ ਆ ਬਈ, ਜਿਨ੍ਹਾਂ ਨੇ ਆਪਦੇ ਕੰਮ ਕਾਰ ਜਿਹੜੇ ਆ ਉਹ ਚੱਲਦੇ ਰੱਖਣੇ ਆ, ਤਾਂ ਫਿਰ ਕੋਈ ਦੂਸਰੀ ਧਿਰ ਲੱਭਦੇ ਆ।
ਜੀ। ਬਿਲਕੁਲ।
ਤਾਂ ਅੱਜ ਦੀ ਤਰੀਕ 'ਚ ਜਦੋਂ ਇਹ ਕਮਜ਼ੋਰ ਹੋਏ ਤਾਂ ਸਰ ਉਹਨਾਂ ਨੇ ਕੀ ਆ ਕਿ ਜਸਵੀਰ ਸਿੰਘ ਡਿੰਪਾ ਈਸਟ ਤੋਂ ਉਤਾਰਤਾ।
ਹੂੰ। ਜੀ।
ਹੁਣ ਡਿੰਪਾ ਸਾਹਿਬ ਐਕਟਿਵ ਨੇ, ਉਹ ਕਿਸੇ ਘਰ ਗਏ, ਉਹ ਬੀਬੀ ਦੇ ਘਰ ਗਏ, ਸ਼ਿਵਾਨੀ ਸ਼ਾਇਦ, ਉਹਦੇ ਪਤੀ ਨੇ ਪਾਇਆ ਵੀਡੀਓ, ਇਹਨਾਂ ਨੇ ਥੱਲੇ ਚੇਪਤੀ ਲਾਈਨ ਕਿ ਇਹ ਅਕਾਲੀ ਦਲ ਮਜੀਠੀਆ ਟੀਮ ਹੈ, ਉੱਥੋਂ ਇਹ ਖਬਰ ਬਣ ਗਈ।
ਹੂੰ। ਜੀ ਜੀ। ਹੂੰ।
ਤਾਂ ਉਹ ਫਿਰ ਗੱਲ ਸੱਚ ਸਾਬਤ ਹੋਈ ਨਾ, ਜਿਹੜੀ ਅਸੀਂ ਕਈ ਮਹੀਨਿਆਂ ਤੋਂ ਕਹਿ ਰਹੇ ਸੀਗੇ ਕਿ ਅੰਮ੍ਰਿਤਸਰ ਈਸਟ ਦੇ ਵਿੱਚ ਟਿਕਟ ਹਾਸਲ ਕਰਨੀ ਵੀ ਮੁੱਢਲੇ ਤੌਰ ਤੇ ਸਿੱਧੂ ਫੈਮਿਲੀ ਵਾਸਤੇ ਇੱਕ ਚੁਣੌਤੀ ਹੋਵੇਗੀ।
ਬਿਲਕੁਲ, ਤੁਸੀਂ ਦੋ ਕਿਹਾ ਸੀ, ਉਹ 'ਚੋਂ ਸਭ ਤੋਂ ਪਹਿਲੀ ਇਹੋ ਹੀ ਸੀ।
ਹਾਂਜੀ, ਇਹ ਬਹੁਤ ਵੱਡੀ ਚੁਣੌਤੀ, ਉਹ ਤਾਂ ਫਿਰ ਅਗਲੀ ਚੁਣੌਤੀ ਹੈ ਨਾ ਕਿ ਤੁਸੀਂ ਆਓਗੇ ਹਨਾ ਜੀ, ਫਿਰ ਤੁਸੀਂ ਝੰਡਾ ਬਰਦਾਰ ਬਣ ਕੇ ਆਓਗੇ, ਲੀਡ ਕਰੋਗੇ ਤੇ ਆਪਣੇ ਨਾਲ ਕੈਡਰ ਕਿਵੇਂ ਜੋੜੋਗੇ, ਦੂਸਰਾ ਚੈਲੰਜ ਆ।
ਹਾਂ ਬਿਲਕੁਲ, ਟਿਕਟ ਮਿਲਣ ਤੋਂ ਬਾਅਦ ਹੀ ਹੈ। ਹੂੰ। ਜੀ ਜੀ, ਬਿਲਕੁਲ ਬਿਲਕੁਲ, ਪਹਿਲਾ ਤੇ ਵੱਡਾ ਇਹੋ ਆ।
ਪਰ ਪਹਿਲਾ ਚੈਲੰਜ ਤੁਹਾਡਾ ਇਹੋ ਆ, ਤੇ ਇਹ ਕੰਮ ਇੱਥੇ ਹੁਣ ਸ਼ੁਰੂ ਹੋ ਗਿਆ।
ਹੂੰ।
ਮੈਨੂੰ ਲੱਗਦਾ ਕਿ ਰੁਕਣਾ ਨਹੀਂ, ਸ਼ੁਰੂ ਹੋ ਗਿਆ ਇਹ। ਤੇ ਜੇ ਆਲਾ ਕਮਾਨ ਇਹਨਾਂ ਦੀ ਟਿਕਾ ਲੈਗੀ ਤੇ ਠੀਕ ਆ, ਨਹੀਂ ਤੇ ਫਿਰ ਇਹਨਾਂ ਦਾ ਕੰਮ ਇਸੇ ਤਰ੍ਹਾਂ ਹੀ ਚੱਲੇਗਾ ਕਿ ਇੱਕ ਅਨਾਰ ਤੇ ਕਈ ਬਿਮਾਰ।
ਹੂੰ
ਹੁਣ ਦੋ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿਉਂਕਿ ਕਾਂਗਰਸ ਦੇ ਵਿੱਚ ਕਈ ਵਾਰ ਦੋ ਤੋਂ ਦਸ ਵੀ ਬਣ ਜਾਂਦੇ ਹੁੰਦੇ ਆ ਅਨਾਰ ਵਾਲੇ ਸਿਸਟਮ 'ਚ।
ਜੀ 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 ਬਿਲਕੁਲ। ਪਰ ਚਲੋ ਇੱਕ ਚੀਜ਼ ਤੇ ਹੈ ਵੀ ਰੌਚਕ ਜ਼ਰੂਰ ਰਹੇਗਾ ਇਹ ਜੋ ਵੀ ਅੱਗੇ ਹੋਏਗਾ। ਖੈਰ, ਜਗਦੇਵ ਰਮਲਾ ਜੀ ਬਹੁਤ ਬਹੁਤ ਸ਼ੁਕਰੀਆ ਜੀ, ਕਹਿੰਦੇ ਪਹਿਲੀ ਵਾਰੀ ਨਾਲ ਜੁੜੇ ਆ, ਕਮੈਂਟ ਕੀਤਾ, ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਬਾਕੀ ਸਾਰੇ ਭੈਣ ਭਰਾਵਾਂ ਦਾ ਵੀ ਬਹੁਤ ਸਵਾਗਤ ਹੈ ਜੀ ਜਿਹੜੇ ਨਾਲ ਜੁੜ ਚੁੱਕੇ ਨੇ। ਰਾਜ ਕੁਮਾਰ ਜੀ ਕਹਿ ਰਹੇ ਨੇ ਕਿ ਸਿੱਧੂ ਜੀ ਬੇਸ਼ੱਕ ਕਹਿੰਦੇ ਇਮਾਨਦਾਰ ਨੇ, ਪਰ ਕਹਿੰਦੇ ਹੁਣ ਮੌਕੇ ਤੇ ਇੱਕ ਵਾਰੀ ਉਹਨਾਂ ਦਾ ਜਿਹੜਾ ਪ੍ਰਭਾਵ ਉਹ ਨਹੀਂ ਹੈ ਉਸ ਤਰ੍ਹਾਂ ਦਾ। ਤੇ ਖੈਰ ਚਲੋ ਇਸ ਚੀਜ਼ ਦਾ ਤੇ ਹੂੰ
ਹਾਂ, ਇਹ ਗੱਲ ਤਾਂ ਬਈ ਦੇਖੋ, ਜਿੰਨੇ ਵੀ ਬੰਦੇ ਆਪਾਂ ਨੂੰ ਮਿਲਦੇ ਆ, ਉਹਨਾਂ ਦੇ ਨਾਲ ਵਿਚਰੇ ਆ, ਕੀਤੇ ਆ, ਉਹ ਇੱਕ ਕੁਆਲਿਟੀ ਤੇ ਦੱਸਦੇ ਨੇ ਸਿੱਧੂ ਸਾਹਿਬ, ਕਿਉਂਕਿ ਪਰਸਨਲੀ ਬਈ ਅਸੀਂ ਉਹਨਾਂ ਨਾਲ ਕੰਮ ਕੀਤਾ ਜਾਂ ਵਿਚਰੇ ਆ ਕਿ ਬਈ ਦੁੱਕੀ ਦੇ ਰਵਾਦਾਰ ਨਹੀਂ।
ਜੀ।
ਪਰ ਰੌਲਾ ਹੈ ਨਾ ਕਿ ਤੁਹਾਨੂੰ ਨਾਲ ਖੜਨਾ ਵੀ ਪੈਂਦਾ ਨਾ ਰਾਜਨੀਤੀ ਦੇ ਵਿੱਚ।
ਹੂੰ
ਸਿੱਧੂ ਸਾਹਿਬ 'ਚ ਇਹ ਕੁਆਲਿਟੀ ਹੈ, ਪਰ ਸਿੱਧੂ ਸਾਹਿਬ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦੀ ਵੀ ਆਪਾਂ ਕਹਿ ਸਕਦੇ ਹਾਂ ਕਿ ਕਮੀ ਰਹਿ ਜਾਂਦੀ ਹੈ ਕਿ ਉਹ ਲਾ ਲੈਂਦੇ ਆ, ਤੂੰ ਲਾਈਆਂ ਤੇ ਨਾ ਨਿਭਾਉਣੀ ਕਿਉਂ ਨਾ ਸਿੱਖੀ, ਨਹੀਂ ਡੁੱਬ ਜਾਣੀ ਹੈ, ਹੈਨਾ?
ਹਾਂਜੀ ਜੀ ਬਿਲਕੁਲ।
ਲਾਈਆਂ ਤੇ ਨਿਭਾਉਣੀ ਕਿਉਂ, ਹਾਂ ਨਿਭਾਉਣੀ ਕਿਉਂ ਨਾ ਸਿੱਖੀ।
ਜੇ ਲਾਈਆਂ ਸੀ ਮਰ ਜਾਣੀ ਨਿਭਾਉਣੀ ਕਿਉਂ ਨਾ ਸਿੱਖੀ ਹੈ। ਮਾਨ ਸਾਹਿਬ ਦਾ ਗੀਤ, ਮਾਨ ਸਾਹਿਬ ਦਾ ਗੀਤ ਮੈਨੂੰ ਲੱਗਦਾ ਗੁਰਦਾਸ ਮਾਨ ਜੀ ਦਾ, ਗੁਰਦਾਸ ਮਾਨ ਜੀ ਦਾ ਜੀ।
ਹਾਂਜੀ, ਪਤਾ ਨਹੀਂ ਕਿਹਦਾ ਜੀ, ਪਰ ਮੈਂ ਤੇ ਹੁਣ ਮੌਕੇ ਦੇ ਹਿਸਾਬ ਨਾਲ ਵਰਤ ਲਿਆ, ਮਾਫੀ ਚਾਹੁੰਦਾ ਜੀ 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 ਜਿਹਦਾ ਵੀ ਆ।
ਹਾਂ ਭਰੇ ਹੋਈ ਸੀ।
ਪਰ ਉਹੀ ਆ ਨਾ ਕਿ ਜੇ ਲਾਈ ਸੀ ਤਾਂ ਡੁੱਬ ਜਾਣੀ ਹੈ, ਨਿਭਾਉਣੀ ਕਿਉਂ ਨਾ ਸਿੱਖੀ।
ਹੂੰ ਹੂੰ
ਤਾਂ ਬਈ ਨਿਭਾਉਣੀ ਵੀ ਪੈਂਦੀ ਹੈ ਨਾ ਰਾਜਨੀਤੀ 'ਚ, ਕਿਉਂਕਿ ਜਦੋਂ ਤੁਸੀਂ ਇੱਕ ਨਾਲ ਨਿਭਾਓਗੇ ਨਾ ਜ਼ਿੰਦਗੀ 'ਚ ਸਰ, ਇਹੀ ਰਾਜਨੀਤੀ ਦਾ ਦਸਤੂਰ ਆ ਤੇ ਇਹੀ ਪਰਸਨਲ ਲਾਈਫ ਦਾ ਦਸਤੂਰ ਆ ਕਿ ਜਦੋਂ ਤੁਸੀਂ ਇੱਕ ਨਾਲ ਨਿਭਾਓਗੇ, ਦਸ ਆਪਣੇ ਆਪ ਹੀ ਪ੍ਰਭਾਵਿਤ ਹੋ ਜਾਂਦੇ ਕਿ ਬੰਦਾ ਖੜਨ ਵਾਲਾ ਹੈ।
ਹਾਂ, ਲੋਕ ਜੁੜ ਜਾਂਦੇ ਆ, ਤੁਸੀਂ ਜੋੜ ਕੇ ਫਿਰ ਖੜ ਖੜੇ ਰਹੋ ਨਾ। ਹੂੰ ਜੀ।
ਠੀਕ ਹੈ ਨਾ ਜੀ?
ਹੂੰ
ਇਹ ਇਹ ਖੱਟੀ ਹੁੰਦੀ ਹੈ ਤੁਹਾਡੀ ਆਪਣੀ ਨਿੱਜੀ ਜ਼ਿੰਦਗੀ 'ਚ ਵੀ। ਤੁਸੀਂ ਇੱਕ ਭਰਾ ਨਾਲ ਵੀ ਜੇ ਖਲੋ ਗਏ ਨਾ, ਤੁਹਾਡਾ ਯਾਰ ਦੋਸਤ ਆ, ਇੱਕ ਕੁੱਖੋਂ ਨਹੀਂ ਜੰਮੇ, ਤੁਸੀਂ ਇੱਕ ਨਾਲ ਖਲੋ ਗਏ ਤਾਂ ਤੁਹਾਡੇ ਦਸ ਬੰਦੇ ਆਪਣੇ ਆਪ, ਭਾਵੇਂ ਉਹਨਾਂ ਉਹਨਾਂ ਦੇ ਨਾਲ ਤੁਹਾਡੀ ਨਹੀਂ ਵੀ ਬਣਦੀ, ਕਹਿੰਦੇ ਯਾਰ ਬੰਦਾ ਖੜਨ ਵਾਲਾ, ਹੋਰ ਗੱਲ ਹੁੰਦੀ ਹੈ, ਤੁਹਾਡੇ ਕਰੈਕਟਰ ਦੀ ਉਹ ਖੱਟੀ ਬਣ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ। ਹਾਂ, ਪ੍ਰਭਾਵ ਪੈ ਜਾਂਦਾ ਤੁਹਾਡਾ ਉਸ ਤਰ੍ਹਾਂ ਜੀ।
ਹਾਂਜੀ, ਤੁਹਾਡੀ ਉਹ ਖੱਟੀ ਬਣ ਜਾਂਦੀ ਹੈ।
ਦਲਜੀਤ ਸਿੰਘ ਸੰਧੂ ਜੀ, ਇਹਨਾਂ ਦਾ ਕਮੈਂਟ ਵੀ ਆਪਾਂ ਜ਼ਰੂਰ ਪੜਾਂਗੇ ਜੀ। ਇਹਨਾਂ ਦਾ ਥੋੜ੍ਹਾ ਜਿਹਾ ਵੱਖਰਾ ਕਹਿ ਲਓ ਵਿਊ ਹੈ। ਇਹ ਕਹਿੰਦੇ ਕਿ ਇਸ ਵਾਰ ਸਿੱਧੂ ਜੋੜੇ ਨੂੰ ਜੇ ਟਿਕਟ ਮਿਲ ਗਈ ਤਾਂ ਜਿੱਤ ਉਹਨਾਂ ਦੀ ਪੱਕੀ ਆ।
ਉਹ ਹਾਲਾਤ ਚਲੋ ਹੁਣ ਉਹ ਨਹੀਂ ਰਹੇ ਬਾਈ ਵਾਲੇ, ਮੈਂ ਇਹਨਾਂ ਦੇ ਨਾਲ ਸਹਿਮਤ ਹਾਂ।
ਹੂੰ ਹੂੰ
ਜਿੱਤ ਹਾਰ ਤੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਜੀ, ਪਰ ਇਹ ਤੇ ਸਾਫ਼ ਹੈ ਨਾ ਕਿ ਬਾਈ ਦੇ ਵਿੱਚ ਤਾਂ ਹਨੇਰੀ ਸੀ ਬਾਈ ਜੀ, ਉਡਾ ਕੇ ਲੈ ਗਈ ਸਭ ਕੁਝ, ਉਹ ਤਾਂ ਉਡਾ ਕੇ ਲੈ ਗਈ।
ਹਾਂ, ਉਹ ਤੇ ਬੜਾ ਦੂਰ ਦਾ ਹੈ ਜੀ। ਹੂੰ ਹੂੰ ਉਹ ਤੇ ਸਭ ਕੁਝ ਵੱਖਰਾ ਸੀ।
ਉੱਥੇ ਤਾਂ ਨਾ ਬਾਈ ਛੱਜ ਬਚਿਆ ਤੇ ਨਾ ਛਾਨਣੀ ਬਚੀ, ਸਾਰਾ ਕੁਝ ਹੀ ਹੂੰਝ ਕੇ ਲੈ ਗਈ ਬਾਈ ਦੀ ਨੇਰੀ।
ਹੂੰ
ਪਰ ਹੁਣ ਬਾਈ ਦੀ ਨੇਰੀ ਹੁਣ ਤੁਹਾਨੂੰ ਪਤਾ ਠੱਲ ਠੱਲੀ ਗਈ ਆ।
ਹਾਂ, ਇਸ ਵਾਰੀ ਮੈਂ ਜੀ।
ਬਾਈ ਬਾਈ ਹੁਣ ਮੈਂ ਕਿਹਨੂੰ ਕਹਿ ਰਿਹਾ, ਬਾਈ ਵਾਲੇ ਬਾਈ ਦੀ ਨੇਰੀ ਹੁਣ ਕੁਛ ਹੱਦ ਤੱਕ ਮੱਠੀ ਪੈ ਗਈ ਆ।
ਹੂੰ ਜੀ, ਇਸ ਵਾਰੀ ਇੱਕ ਪਾਸੜ ਜਿਹਾ ਕੁਝ ਨਹੀਂ ਹੈ ਹਜੇ ਤੱਕ ਤੇ।
ਨਹੀਂ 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 ਕੁਛ ਨਹੀਂ ਹੈ ਜੀ। ਪਿਛਲਾ ਜਿਹੜਾ ਸਰਵੇ ਆਇਆ ਹੈ, ਮਾਫ ਕਰਨਾ, ਜਿਹੜਾ ਇੰਟਰਨਲ ਸਰਵੇ ਸੀ ਇਹਨਾਂ ਦਾ, ਉਹਨਾਂ ਦੇ ਵਿੱਚ ਹੀ ਇਹਨਾਂ ਨੂੰ ਸ਼ੀਸ਼ਾ ਦਿਖਾਈ ਦੇ ਰਿਹਾ ਨਾ ਕਿ ਬਈ ਅੱਗੇ ਬਾਨਵੇਂ ਆਪਣੇ ਜਿੱਤੇ ਸੀ, ਹੁਣ ਹੁਣ ਬਾਨਵੇਂ ਹਾਰਨ ਤੋਂ ਬਚ ਜਾਣ ਤੇ ਬੜੀ ਵੱਡੀ ਗੱਲ ਹੈ ਅੱਜ ਦੇ ਅੱਜ ਦੇ ਹਿਸਾਬ ਕਿਤਾਬ ਨਾਲ।
ਹੂੰ ਜੀ ਜੀ ਹੂੰ
ਅੱਗੇ ਚਲੋ ਕੀ ਹੁੰਦਾ ਕੀ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਪਾਲਿਸੀ ਐਗਜ਼ੀਕਿਊਸ਼ਨ ਜਿਹੜਾ ਹੁੰਦਾ, ਜਦੋਂ ਹੋਰ ਫੈਸਲੇ ਕਿਤੇ ਆਉਣਗੇ, ਰਿਜ਼ਲਟ ਉਹਨਾਂ ਦਾ ਕੀ ਹੁੰਦਾ ਕੱਲ੍ਹ ਨੂੰ, ਕੱਲ੍ਹ ਨਾ ਕਾਲ ਦਾ ਹੈ ਨਾ।
ਜੀ। ਹਾਂ ਬਿਲਕੁਲ, ਇੰਤਜ਼ਾਰ ਹੀ ਕਰਨਾ ਪਏਗਾ ਉਹਦੇ ਤੇ। ਨਾਜ਼ਰ ਬਾਈ ਜੀ, ਬਹੁਤ ਸ਼ੁਕਰੀਆ, ਮੈਨੂੰ ਬਿਲਕੁਲ ਪਤਾ ਵੀ ਤੁਸੀਂ ਬਿਲਕੁਲ ਪਹਿਲੀ ਵਾਰੀ ਜੁੜੇ ਹੋ ਅੱਜ, ਤੁਹਾਡਾ ਬਹੁਤ ਸਵਾਗਤ ਹੈ, ਬਹੁਤ ਮਿਹਰਬਾਨੀ। ਬਲਵੀਰ ਕਿੱਚਰ ਬਾਈ ਜੀ, ਬਹੁਤ ਮਿਹਰਬਾਨੀ ਤੁਹਾਡੀ, ਸਾਰੇ ਦੋਸਤਾਂ ਦਾ ਸਵਾਗਤ ਹੈ ਜੀ ਜਿਹੜੇ ਨਾਲ ਜੁੜ ਚੁੱਕੇ ਨੇ।